ਐਕਸ਼ਨ ਕਮੇਟੀ ਨੇ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਹੈ ਕਿ ਹਲਕਾ ਭਦੌੜ ਦੇ MLA ਲਾਭ ਸਿੰਘ ਉੱਗੋਕੇ, ਉਸ ਨੂੰ ਇਸ ਕਤਲ ਕੇਸ ਦੇ ਵਿੱਚ ਬਤੌਰ ਦੋਸ਼ੀ ਸ਼ਾਮਲ ਕੀਤਾ ਜਾਵੇ। ਓਨਾ ਚਿਰ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੀ ਜਿਹੜੀ ਦੇਹ ਹੈ, ਉਸ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ। ਜਿਹੜੇ ਭਰਾ ਨੇ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੇ, ਉਹਨਾਂ ਨੇ ਆਪਣਾ ਬਿਆਨ ਪੁਲਿਸ ਨੂੰ ਲਿਖਾਇਆ ਸੀ ਕਿ ਲਾਭ ਸਿੰਘ ਉੱਗੋਕੇ ਨੇ ਉਹਨਾਂ ਦੇ ਸਾਹਮਣੇ ਕਿਹਾ ਸੀ ਕਿ ਸੁਖਵਿੰਦਰ ਸਿੰਘ ਕਲਕੱਤਾ ਨੂੰ ਜਿਉਂਦਾ ਨਹੀਂ ਛੱਡਿਆ ਜਾਵੇਗਾ, ਪਰੰਤੂ ਪੁਲਿਸ ਨੇ ਇਹ ਗੱਲ ਬਿਆਨ ਵਿੱਚ ਨਹੀਂ ਲਿਖੀ ਤੇ ਪਿੱਛੋਂ ਫਿਰ FIR ਦੇ ਵਿੱਚ ਵੀ ਦਰਜ ਨਹੀਂ ਕੀਤੀ। ਪਰਿਵਾਰ ਵੱਲੋਂ ਕਿਹਾ ਗਿਆ ਤੇ ਹਿੱਕ ਠੋਕ ਕੇ ਕਿਹਾ ਗਿਆ ਕਿ ਅਸੀਂ ਕੋਈ ਰਾਹਤ ਦੀ ਰਕਮ ਜਿਹੜੀ ਹੈ ਉਹ ਸਵੀਕਾਰ ਨਹੀਂ ਕਰਾਂਗੇ, ਅਸੀਂ ਸਰਕਾਰ ਵੱਲੋਂ ਕੋਈ ਰਾਹਤ ਨਹੀਂ ਮੰਗ ਰਹੇ, ਪਰੰਤੂ ਜੋ ਪੈਸਾ ਸੁਖਵਿੰਦਰ ਸਿੰਘ ਕਲਕੱਤਾ ਨੇ ਪੰਚਾਇਤ ਦੇ ਵਿਕਾਸ ਕਾਰਜਾਂ ਤੇ ਅਤੇ ਪੰਚਾਇਤ ਭਵਨ ਦੀ ਉਸਾਰੀ ਸਮੇਂ ਆਪਣੀ ਜੇਬ ਦੇ ਵਿੱਚੋਂ ਖਰਚ ਕੀਤਾ ਸੀ, ਜਿਹੜੀ ਰਕਮ ਕੋਈ 60 ਲੱਖ ਦੇ ਕਰੀਬ ਬਣਦੀ ਹੈ, ਉਹ ਰਕਮ ਪ੍ਰਸ਼ਾਸਨ ਵੱਲੋਂ ਦਿੱਤੀ ਜਾਵੇ। ਜੇ ਪ੍ਰਸ਼ਾਸਨ ਇਹਨਾਂ ਦੋਹਾਂ ਗੱਲਾਂ ਤੇ ਕੋਈ ਗੌਰ ਨਹੀਂ ਕਰੂਗਾ, ਕੋਈ ਹਾਂ ਪੱਖੀ ਹੁੰਗਾਰਾ ਨਹੀਂ ਦੇਊਗਾ, ਤਾਂ ਸੰਘਰਸ਼ ਨੂੰ ਤਿੱਖਾ ਕੀਤਾ ਜਾਊਗਾ। ਐਕਸ਼ਨ ਕਮੇਟੀ ਨੇ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਹੈ ਕਿ ਜਿਹੜਾ ਮੌਜੂਦਾ ਮੋਰਚਾ ਹੈ, ਇਹ ਦੋ ਨੁਕਾਤੀ ਪ੍ਰੋਗਰਾਮ ਤੇ ਪਹਿਰਾ ਦੇਵੇਗਾ। ਪਹਿਲਾ ਨੁਕਤਾ ਜਿਹੜਾ ਹੈ, ਪਹਿਲਾ ਜਿਹੜਾ ਇਸ ਦੇ ਵਿੱਚ ਮੁੱਦਾ ਹੈ, ਉਹ ਇਹ ਹੈ ਕਿ ਹਲਕਾ ਭਦੌੜ ਦੇ MLA ਲਾਭ ਸਿੰਘ ਉੱਗੋਕੇ, ਉਸ ਨੂੰ ਇਸ ਕਤਲ ਕੇਸ ਦੇ ਵਿੱਚ ਬਤੌਰ ਦੋਸ਼ੀ ਸ਼ਾਮਲ ਕੀਤਾ ਜਾਵੇ। ਇਸ ਸੰਬੰਧੀ ਐਕਸ਼ਨ ਕਮੇਟੀ ਵੱਲੋਂ ਕੱਲ੍ਹ SSP Barnala ਨੂੰ ਸ਼ਹਿਣਾ ਥਾਣੇ ਵਿਖੇ ਇੱਕ ਦਰਖਾਸਤ ਦਿੱਤੀ ਗਈ ਸੀ, ਜਿਹਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਗਿਆ ਹੈ ਕਿ ਸੁਖਜੀਤ ਸਿੰਘ ਜਿਹੜੇ ਭਰਾ ਨੇ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੇ, ਉਹਨਾਂ ਨੇ ਆਪਣਾ ਬਿਆਨ ਪੁਲਿਸ ਨੂੰ ਲਿਖਾਇਆ ਸੀ ਕਿ ਲਾਭ ਸਿੰਘ ਉੱਗੋਕੇ ਨੇ ਉਹਨਾਂ ਦੇ ਸਾਹਮਣੇ ਕਿਹਾ ਸੀ ਕਿ ਸੁਖਵਿੰਦਰ ਸਿੰਘ ਕਲਕੱਤਾ ਨੂੰ ਜਿਉਂਦਾ ਨਹੀਂ ਛੱਡਿਆ ਜਾਵੇਗਾ, ਪਰੰਤੂ ਪੁਲਿਸ ਨੇ ਇਹ ਗੱਲ ਬਿਆਨ ਵਿੱਚ ਨਹੀਂ ਲਿਖੀ ਤੇ ਪਿੱਛੋਂ ਫਿਰ FIR ਦੇ ਵਿੱਚ ਵੀ ਦਰਜ ਨਹੀਂ ਕੀਤੀ। ਇਹ ਪੁਲਿਸ ਦੇ ਵੱਲੋਂ ਜਿਹੜਾ ਹੈ ਇੱਕ ਬਹੁਤ ਵੱਡਾ ਜਿਹੜਾ ਹੈਗਾ ਜੁਰਮ ਕੀਤਾ ਗਿਆ ਕਿ ਉਹਨਾਂ ਨੇ ਨਾਂ ਨਹੀਂ ਲਿਖਿਆ ਲਾਭ ਸਿੰਘ ਉੱਗੋਕੇ ਦਾ, ਤੇ ਹੁਣ ਲਾਭ ਸਿੰਘ ਉੱਗੋਕੇ ਨੂੰ ਇਹਨਾਂ ਦਾ ਅਸਲ ਬਿਆਨ ਲਿਖ ਕੇ ਜਿਨ੍ਹਾਂ ਦੇ ਜਿਹੜੇ ਇਸ ਦੇ ਵਿੱਚ ਮੁਸਤਗੀਸ ਨੇ ਸੁਖਜੀਤ ਸਿੰਘ, ਇਸ ਮੁਕੱਦਮੇ ਦੇ ਵਿੱਚ ਦੋਸ਼ੀ ਸ਼ਾਮਲ ਕੀਤਾ ਜਾਵੇ, ਬਤੌਰ ਦੋਸ਼ੀ ਸ਼ਾਮਲ ਕੀਤਾ ਜਾਵੇ। ਇਹ ਨੁਕਤਾ ਜਿਹੜਾ ਹੈ ਇਹ ਪਹਿਲੀ ਮੰਗ ਹੈ ਤੇ ਪਹਿਲਾ ਮੁੱਦਾ ਹੈ ਜਿਹੜਾ ਇਸ ਦੇ ਵਿੱਚ ਰੱਖਿਆ ਗਿਆ। ਤੇ ਦੂਸਰਾ ਜਿਹੜਾ ਹੈ ਉਹ ਇਹ ਹੈ ਕਿ ਪਰਿਵਾਰ ਵੱਲੋਂ ਕਿਹਾ ਗਿਆ ਤੇ ਹਿੱਕ ਠੋਕ ਕੇ ਕਿਹਾ ਗਿਆ ਕਿ ਅਸੀਂ ਕੋਈ ਰਾਹਤ ਦੀ ਰਕਮ ਜਿਹੜੀ ਹੈ ਉਹ ਸਵੀਕਾਰ ਨਹੀਂ ਕਰਾਂਗੇ। ਅਸੀਂ ਸਰਕਾਰ ਵੱਲੋਂ ਕੋਈ ਰਾਹਤ ਨਹੀਂ ਮੰਗ ਰਹੇ, ਨਾ ਰਾਹਤ ਦੇ ਲਈ ਕੋਈ ਬੇਨਤੀ ਕਰਾਂਗੇ, ਪਰੰਤੂ ਜੋ ਪੈਸਾ ਸੁਖਵਿੰਦਰ ਸਿੰਘ ਕਲਕੱਤਾ ਨੇ ਪੰਚਾਇਤ ਦੇ ਵਿਕਾਸ ਕਾਰਜਾਂ ਤੇ ਅਤੇ ਪੰਚਾਇਤ ਭਵਨ ਦੀ ਉਸਾਰੀ ਸਮੇਂ ਆਪਣੀ ਜੇਬ ਦੇ ਵਿੱਚੋਂ ਖਰਚ ਕੀਤਾ ਸੀ, ਜਿਹੜੀ ਰਕਮ ਕੋਈ 60 ਲੱਖ ਦੇ ਕਰੀਬ ਬਣਦੀ ਹੈ, ਉਹ ਰਕਮ ਪ੍ਰਸ਼ਾਸਨ ਵੱਲੋਂ ਦਿੱਤੀ ਜਾਵੇ। ਇਹ ਦੂਸਰਾ ਉਸ ਦੇ ਵਿੱਚ ਵੱਡਾ ਮੁੱਦਾ ਰੱਖਿਆ ਗਿਆ। ਇਹ ਗੱਲ ਸਪਸ਼ਟ ਕੀਤੀ ਗਈ ਹੈ ਕਿ ਇਹ ਮੌਜੂਦਾ ਜਿਹੜੀ ਐਜੀਟੇਸ਼ਨ ਹੈ, ਮੋਰਚਾ ਹੈ, ਅਮਨ ਅਮਾਨ ਨਾਲ ਹੋਵੇਗਾ ਅਤੇ ਕਿਸੇ ਤਰੀਕੇ ਦੀ ਭੜਕਾਹਟ ਪੈਦਾ ਨਹੀਂ ਕੀਤੀ ਜਾਊਗੀ ਤੇ ਇਹ ਮੋਰਚਾ ਇਸੇ ਤਰ੍ਹਾਂ ਚੱਲਦਾ ਰਹੂਗਾ, ਜਿਹਨੂੰ ਸੰਗਤ ਦਾ ਸਹਿਯੋਗ ਮਿਲਦਾ ਰਹੂਗਾ ਤੇ ਬੇਨਤੀ ਹੈ ਤੇ ਸੰਗਤ ਨੂੰ ਸਹਿਯੋਗ ਦਿੰਦੇ ਰਹਿਣ। ਪਰੰਤੂ ਜੇ ਪ੍ਰਸ਼ਾਸਨ ਇਹਨਾਂ ਦੋਹਾਂ ਗੱਲਾਂ ਤੇ ਕੋਈ ਗੌਰ ਨਹੀਂ ਕਰੂਗਾ, ਕੋਈ ਹਾਂ ਪੱਖੀ ਹੁੰਗਾਰਾ ਨਹੀਂ ਦੇਊਗਾ, ਤਾਂ ਸੰਘਰਸ਼ ਨੂੰ ਤਿੱਖਾ ਕੀਤਾ ਜਾਊਗਾ, ਜਿਸ ਦੇ ਵਿੱਚ ਸੰਘਰਸ਼ ਦੀ ਰੂਪ ਰੇਖਾ ਇਹ ਕਮੇਟੀ ਤੈਅ ਕਰੂਗੀ ਅਤੇ ਇਹਨੂੰ ਪੰਜਾਬ ਪੱਧਰ ਤੇ ਲੈ ਕੇ ਜਾਇਆ ਜਾਊਗਾ। ਸਰਦਾਰ ਭਾਨਾ ਸਿੰਘ ਸਿੱਧੂ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਸੀ। ਸਰਦਾਰ ਮਨਜੀਤ ਸਿੰਘ ਧਨੇਰ ਬਹੁਤ ਵੱਡੇ ਨੇਤਾ ਨੇ, ਸਿਰਫ ਪੰਜਾਬ ਪੱਧਰ ਦੇ ਨਹੀਂ ਬਲਕਿ ਮੈਂ ਸਮਝਦਾ ਕਿ ਭਾਰਤ ਪੱਧਰ ਦੇ ਤੇ ਅੰਤਰਰਾਸ਼ਟਰੀ ਤੌਰ ਤੇ ਵੀ ਕਿਸਾਨ ਜਥੇਬੰਦੀਆਂ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਸਥਾਨ ਹੈ, ਉਹ ਵੀ ਹਾਜ਼ਰ ਨੇ। ਸੋ ਇਹ ਐਕਸ਼ਨ ਕਮੇਟੀ ਵੀ ਨੇ ਫੈਸਲਾ ਕੀਤਾ ਹੈ ਕਿ ਜੋ ਵੀ ਮੋਰਚਾ ਜੇ ਵੀ ਉਸ ਦੀ ਸ਼ਕਲ ਲਵੇਗਾ, ਜੇ ਉਸ ਦੇ ਵਿੱਚ ਕੁਰਬਾਨੀ ਦੇਣ ਦੀ ਲੋੜ ਪਈ, ਉਸ ਦੇ ਵਿੱਚ ਕੋਈ ਵੱਡੀ ਮੁਸੀਬਤ ਸਹਿਣ ਦੀ ਲੋੜ ਪਈ ਤਾਂ ਸਾਰੇ ਮੈਂਬਰਾਂ ਨੇ ਇਕਜੁੱਟ ਹੋ ਕੇ ਫੈਸਲਾ ਕੀਤਾ ਕਿ ਉਹ ਖਿੜੇ ਮੱਥੇ ਸਹਿਣ ਕਰਨਗੇ। ਇਹਨਾਂ ਦੋ ਮੰਗਾਂ ਤੋਂ ਪਿੱਛੇ ਨਹੀਂ ਹਟਿਆ ਜਾਵੇਗਾ। ਓਨਾ ਚਿਰ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੀ ਜਿਹੜੀ ਦੇਹ ਹੈ, ਉਸ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ। ਉਹ ਦੇਹ ਨੂੰ ਇਸੇ ਤਰ੍ਹਾਂ ਹੀ ਰੱਖਿਆ ਜਾਵੇਗਾ। ਇਹ ਮੋਰਚਾ ਜਿਹੜਾ ਹੈ ਪੂਰੇ ਤਾਕਤ ਦੇ ਨਾਲ ਜਿਹੜਾ ਹੈ, ਲੋਕ ਤਾਕਤ ਦੇ ਨਾਲ ਲੋਕ ਹਿੱਤਾਂ ਲਈ ਚੱਲੇਗਾ। ਕਿਸੇ ਸਿਆਸੀ ਪਾਰਟੀ ਨਾਲ ਇਸ ਮੋਰਚੇ ਦਾ ਕੋਈ ਤਅੱਲਕ ਨਹੀਂ, ਕਿਸੇ ਰਾਜਨੀਤਿਕ ਪਾਰਟੀ ਨਾਲ ਮੋਰਚੇ ਦਾ ਤਅੱਲਕ ਨਹੀਂ, ਪਰੰਤੂ ਜੋ ਵੀ ਰਾਜਨੀਤਿਕ ਪਾਰਟੀ ਮੋਰਚੇ ਨੂੰ ਸਹਿਯੋਗ ਦੇਵੇਗੀ, ਇਹਨਾਂ ਮੰਗਾਂ ਨੂੰ ਮਨਾਉਣ ਲਈ ਉਦਮ ਤੇ ਉਪਰਾਲਾ ਕਰੇਗੀ, ਤਾਂ ਮੋਰਚਾ ਜਿਹੜਾ ਹੈ ਐਕਸ਼ਨ ਕਮੇਟੀ ਦੇ ਫੈਸਲੇ ਮੁਤਾਬਕ ਉਸ ਸਹਿਯੋਗ ਨੂੰ ਪ੍ਰਵਾਨ ਕਰੇਗਾ। ਅਗਲੀ ਬੇਨਤੀ ਇਹ ਹੈ ਕਿ ਜਿਹੜੀਆਂ ਯੂਨੀਅਨਾਂ ਇੱਥੇ ਆਈਆਂ ਨੇ, ਜਥੇਬੰਦੀਆਂ ਆਈਆਂ ਨੇ, ਅਜੇ ਉਹ ਜਿਹੜਾ ਹੈਗਾ ਬਲਾਕ ਪੱਧਰ ਤੇ ਜਾਂ ਜ਼ਿਲ੍ਹਾ ਪੱਧਰ ਤੇ ਚੱਲ ਰਹੀਆਂ ਨੇ, ਉਹਨਾਂ ਨੂੰ ਪੁਰਜ਼ੋਰ ਬੇਨਤੀ ਹੈ ਕਿ ਉਹ ਪੰਜਾਬ ਪੱਧਰ ਤੇ ਇਸ ਮੋਰਚੇ ਦੇ ਹੱਕ ਵਿੱਚ ਫੈਸਲਾ ਲੈਣ ਤੇ ਇਸ ਨੂੰ ਪੰਜਾਬ ਪੱਧਰ ਦਾ ਵਿਸ਼ਾ ਬਣਾ ਕੇ ਇਸ ਦੀ ਹਮਾਇਤ ਦਾ ਆਪਣੀ ਲੀਡਰਸ਼ਿਪ ਤੋਂ ਜਿਹੜਾ ਹੈ ਉਹ ਐਲਾਨ ਕਰਾਉਣ। ਇਹਨਾਂ ਸ਼ਬਦਾਂ ਦੇ ਨਾਲ ਤੇ ਮੋਰਚੇ ਦੇ ਅੱਜ ਐਕਸ਼ਨ ਕਮੇਟੀ ਮੀਟਿੰਗ ਕਰ ਰਹੀ ਹੈ ਡੀਸੀ ਬਰਨਾਲਾ ਨਾਲ, ਤੇ ਉਹਨਾਂ ਨੂੰ ਸਪਸ਼ਟ ਤੌਰ ਤੇ ਇਹ ਦੋਹੇ ਮੰਗਾਂ ਬਾਰੇ ਦੱਸਿਆ ਜਾਵੇਗਾ। ਨਾ ਇਹ ਘਟਾਈਆਂ ਜਾ ਸਕਦੀਆਂ ਨੇ ਤੇ ਨਾ ਇਹ ਵਧਾਈਆਂ ਜਾ ਸਕਦੀਆਂ ਨੇ। ਤੇ ਸੰਗਤ ਨੂੰ ਪੁਰਜ਼ੋਰ ਬੇਨਤੀ ਹੈ ਕਿ ਉਹ ਸਾਰੇ ਇਲਾਕੇ ਤੋਂ, ਪੰਜਾਬ ਚੋਂ, ਜ਼ਿਲ੍ਹੇ ਚੋਂ ਤੇ ਜ਼ਿਲ੍ਹੇ ਤੋਂ ਬਾਹਰ ਵੀ ਵੱਡੀ ਗਿਣਤੀ ਦੇ ਵਿੱਚ ਇੱਕ ਹਾਜ਼ਰ ਹੋਣ। ਤੇ ਇੱਥੇ ਜਿਹੜਾ ਬਹੁਤ ਵੱਡਾ ਧੱਕਾ ਹੋਇਆ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਈ ਹੈ, ਸ਼ਰੇਆਮ ਕਤਲ ਹੋਇਆ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ ਅਤੇ ਜਿਸ ਢੰਗ ਨਾਲ ਲੋਕ ਫਤਵੇ ਦਾ ਜਿਹੜਾ ਹੈ ਕਤਲ ਕੀਤਾ ਗਿਆ ਤੇ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਜਿਹੜਾ ਹੈ ਇੱਕ ਵਿਅਕਤੀ ਦਾ ਨਾਮ ਨਹੀਂ ਸੀ, ਉਹ ਸੰਘਰਸ਼ ਦਾ ਨਾਮ ਸੀ, ਉਹ ਸੋਚ ਦਾ ਨਾਮ ਸੀ ਤੇ ਉਹ ਸੰਸਥਾ ਦਾ ਨਾਮ ਸੀ। ਤੇ ਉਸ ਦੇ ਪਿੱਛੇ ਸਾਰੀਆਂ ਸੰਸਥਾਵਾਂ ਜਿਹੜੀਆਂ ਉਹ ਹਿੱਕ ਠੋਕ ਕੇ ਖੜ੍ਹੀਆਂ ਨੇ ਤੇ ਖੜ੍ਹੀਆਂ ਰਹਿਣਗੀਆਂ। ਇਹਨਾਂ ਬੇਨਤੀਆਂ ਦੇ ਨਾਲ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।